ਤੇ ਭਾਲੂ, ਜੱਗਾ ਤੇ ਭਾਲੂ। ਆ ਇਹ ਜੱਗਾ ਗੋਲਡਨ ਬॉय ਤਾੜੀਆਂ ਦਾ ਯਤਨ ਕਰਦਾ ਹੈ ਕਿ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮਚੇ ਚੰਗਿਆੜਿਆਂ ਦੇ, ਰਾਜੇ ਖੇਲੇ ਹੌਸਲੇ ਦੀ।
ਇੱਕ ਰੀਤ ਪੁਰਾਣੀ ਹੈ। ਲਓ ਮਨੀ ਮੱਲੀਆਂ ਵਾਲਾ, ਆ ਮਨੀ ਕੋਸ਼ਿਸ਼ ਕਰਦਾ ਡੱਕਣ ਦੀ, ਬੱਲੇ ਬੱਲੇ ਕਬੱਡੀ। ਇੱਕ ਵਾਰੀ ਜ਼ੋਰਦਾਰ, ਯਾਰ ਜ਼ੋਰਦਾਰ ਤਾੜੀਆਂ ਮਾਰ ਦਿਓ, ਆਪਾਂ ਸ਼ੁਰੂਆਤ ਕਰੀਏ। ਲਓ ਦਿਉੜੇ ਵਾਲੇ ਰਵੀ ਦੀ ਪਹਿਲੀ ਕਬੱਡੀ ਮੈਦਾਨ ਦੇ ਅੰਦਰ ਦੇਖਦੇ ਵੀ ਪੈਂਦੀ ਹੋਈ। ਹਰਿਆਣੇ ਵਾਲਾ ਮੁੰਡਾ ਔਰ ਗੋਲਡਨ ਬॉय ਖੇਡ ਕਬੱਡੀ ਦਾ, ਚਿੱਟੀ ਵਾਲਾ ਜੱਗਾ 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 ਜੱਗਾ, ਹਾਓ ਕਮਾਲ ਕਰਦਾ ਹੋਇਆ ਤਗੜਾ ਜੱਫਾ ਤੇ ਜੱਗਾ ਲਾਉਂਦਾ ਸ਼ਾਨਦਾਰ ਜਿਹਾ ਜੱਫਾ
ਜੋੜਦਾ ਆਇਆ। ਦਿਉਰੇ ਵਾਲੇ ਰਵੀ ਨੇ ਪਹਿਲੀ ਕਬੱਡੀ ਪਾਈ ਜਦੋਂ ਜੱਫਾ ਲੱਗਿਆ। ਹੁਣ ਅਗਲੀ ਰੇਡ ਪਾਉਣ ਦੇ ਲਈ ਥੋੜੀ ਸਮਝਦਾਰੀ ਤੇ ਪ੍ਰਣਾਲੀ ਹੋਣੀ ਆ ਕਿ ਲੋਕੀ ਜਾਣਦੇ ਨੇ ਕਿੱਥੋਂ ਚੱਲ ਕਿੱਥੇ ਆ ਕੇ ਖੜੇ ਆ। ਜ਼ਿੰਦਗੀ ਤੋਂ ਸਿੱਖੇ ਆ, ਕਿਤਾਬਾਂ ਘੱਟ ਪੜ੍ਹੇ ਆ, ਮੁੱਲ ਵੱਜੇ ਹੋਏ ਠੇਡਿਆਂ ਦਾ ਮੋੜੀ ਜਾਂਦੇ ਆ। ਸਾਡੇ ਕੰਪੀਟੀਸ਼ਨਾਂ ਦੇ ਵਿੱਚ ਬੰਦਾ ਕੋਈ ਨਾ, ਅਸੀਂ ਆਪਣੇ ਰਿਕਾਰਡ।
ਵਾਲਾ ਅਗਲੀ ਰੇਡ ਪਾਉਂਦਾ। ਇਹਦਾ ਸਮਾਣਾ ਪਿੰਡ ਹੈ, ਕਕਰਾਲੀ ਸਾਹਿਬ ਕਹਿੰਦੇ ਰੋਪੜ ਦੇ ਏਰੀਏ ਦਾ, ਇੱਕ ਦਾ ਸਮਾਣਾ ਸ਼ਹਿਰ ਹੈ, ਮਾਲਵੇ ਦੀ ਧਰਤੀ ਕਿ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਗਿੱਧਿਆਂ ਮੇਲਿਆਂ ਦੀ ਉੱਥੇ ਇੱਕ ਰੀਤ ਪੁਰਾਣੀ ਹੈ। ਲਓ ਮਨੀ ਮੱਲੀਆਂ ਵਾਲਾ, ਆ ਮਨੀ ਕੋਸ਼ਿਸ਼ ਕਰਦਾ ਡੱਕਣ ਦੀ, ਬੱਲੇ ਬੱਲੇ ਕਬੱਡੀ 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 ਕਬੱਡੀ। ਆ ਇਹ ਨਕੋ
ਬਹੁਤ ਬਹੁਤ ਧੰਨਵਾਦ ਅਮਨ ਤੋਰ ਹੁਣੀ, ਸੁੱਖਾ ਰੰਧਾਵਾ ਜੀ ਆ। ਇਧਰ ਅਗਲੀ ਰੇਡ ਕੋਟਲੇ ਭੜੀ ਵਾਲਾ ਰਾਜੂ।
ਸਾਡੇ ਦਰਮਿਆਨ ਰੋਡ ਪਾਵਰ ਸਾਡੇ city councillor Gurpratap Singh Toor, regional councillor Andrew Kania, Kania law office. ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੇ ਸਾਡੇ ਸਪਾਂਸਰਾਂ ਦਾ। ਜੀ ਆਇਆਂ, ਧੰਨਵਾਦ।
ਮਨੀ ਮੱਲੀਆਂ ਵਾਲਾ, ਵਾਹ, ਆ ਨਹੀਂ ਰੀਸਾਂ ਵੀ ਨੌਜਵਾਨ ਕਮਾਲ ਦਾ ਕਬੱਡੀ
ਵੀ ਕਾਲਾ। ਹਾਂ ਜੀ, ਇੱਧਰ ਕਮ ਡਾਊਨ ਹੋ ਜਾਂਦਾ, ਪਲੀਜ਼ ਇੱਧਰ ਹੀ ਰਹਿਣ ਦਿਓ। ਤੁਹਾਡਾ ਬਹੁਤ ਧੰਨਵਾਦ ਹੋਵੇਗਾ ਕਿ ਜ਼ੋਰ ਇੱਧਰ ਵੀ ਬਹੁਤ ਲੱਗਦਾ ਹੈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹ ਆ ਅਰਸ਼ ਨੌਜਵਾਨ ਚੋਹਲਾ ਸਾਹਿਬ ਦੀ ਧਰਤੀ ਦਾ, ਆਹ ਸੁਖਮਨ ਦਾ ਵੀਰ, ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਆਹ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਬਾਹ ਨੌਜਵਾਨਾਂ, ਸਿਰੇ ਦੀ ਟੱਕਰ ਹੈ, ਸਿਰੇ ਦੀ ਟੱਕਰ ਹੈ। ਰਵੀ ਸ਼ਿੰਦਰ ਰੇਡ ਪਾਉਣ ਲਈ ਫੇਰ ਤਿਆਰ ਹੈ। ਸਮਾਣਾ ਖੁਰਦ ਪਿੰਡ ਹੈ ਔਰ ਦੂਜੇ ਪਾਸੇ ਮੱਲੀਆਂ ਪਿੰਡ ਦਾ ਮਨੀ ਰੋਕਣ ਦਾ ਯਤਨ ਕਰਦਾ ਹੈ ਕਿ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮਚੇ ਚੰਗਿਆੜਿਆਂ ਦੇ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ।
ਲਓ ਰਾਜੂ ਆ ਗਿਆ ਸਾਹਮਣੇ ਕਿ ਸੀ ਬਲਵਿੰਦਰ ਫਿੱਡੂ ਘੋੜਾ ਲੰਮੀ ਪਾਰੀ ਦਾ, ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ। ਲੱਖਾਂ ਦੀ ਗੱਲ ਕਰਦਾ, ਲੱਖਾ ਗਾਜੀਪੁਰ ਦਾ ਸੀ, ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਜੀ। ਕਹਿੰਦੇ ਬਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾਂ ਦੇ, ਆ ਖੇਡਣ ਜੋਰਾਂ ਨਾਲ ਕਬੱਡੀ।
ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਕਿ ਖੇਡਣ ਜੋਰਾਂ ਨਾਲ ਕਬੱਡੀ, ਆਹ ਜੋਰਾਂ ਨਾਲ, ਜੋਰਾਂ ਨਾਲ, ਜੋਰਾਂ ਨਾਲ, ਜੋਰਾਂ ਨਾਲ, ਆਹ ਜੋਰਾਂ ਨਾਲ, ਜੋਰਾਂ ਨਾਲ, ਆਹ ਕਬੱਡੀ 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 ਕਬੱਡੀ, ਸਿਰਾ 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 ਸਿਰਾ। ਜ਼ੋਰਦਾਰ ਤਾੜੀਆਂ ਫਿਰ ਤੋਂ। ਅੱਤ ਦਾ ਵੀ ਸਿਰਾ ਸੀ ਐਂਡ ਕਰਾਂਗੇ। ਐਨ ਕਹਿੰਦੇ ਅੱਤ ਦਾ ਸਿਰਾ ਹੋਇਆ ਪਿਆ।
ਅੱਜ Toronto ਦੇ ਵਿੱਚ ਪਹਿਲੇ ਕੱਪ ਤੇ ਅੱਤ ਦਾ ਸਿਰਾ ਹੋਇਆ ਪਿਆ। ਆਓ ਜੱਗਾ ਤੇ ਭਾਲੂ, ਜੱਗਾ ਤੇ ਭਾਲੂ, ਜੱਗਾ ਤੇ ਭਾਲੂ। ਆ ਇਹ ਜੱਗਾ ਗੋਲਡਨ ਬਾਏ, ਤਾੜੀਆਂ ਜ਼ੋਰਦਾਰ ਜੱਗੇ ਲਈ ਵੀ ਤਾੜੀਆਂ ਮਾਰਦੇ ਕਰਿਓ।
ਤਾੜੀਆਂ ਮਾਰ ਦਿਓ ਬਈ, ਜੱਗੇ ਦਾ ਸਟਾਈਲ ਆ ਇਹ, ਜਦੋਂ ਜੱਫਾ ਲਾਉਂਦਾ ਤੇ।